ਮੇਰਾ ਨਾਮ ਭਾਈ ਨੀਰਜ ਹੈ।
ਭਾਜੀ, ਆ ਕਾਰ ਐਕਸੀਡੈਂਟ ਹੋ ਗਿਆ ਨੈਸ਼ਨਲ ਹਾਈਵੇ ਤੇ, ਕੀ ਸਾਰਾ ਮਾਮਲਾ ਤੁਹਾਡੇ ਸਾਹਮਣੇ ਹੋਇਆ?
ਭਾਈ ਅਸੀਂ ਆਉਂਦੇ ਸੀਗੇ ਇੱਧਰੋਂ ਮਈਆ ਸਰਕਾਰ ਵੱਲੋਂ, ਠੀਕ ਹੈ ਜੀ। ਨਾ ਕੁਛ ਅੱਗੇ ਸੀਗਾ, ਨਾ ਪਿੱਛੇ ਸੀਗਾ ਜੀ ਕੁਛ, ਠੀਕ ਹੈ। ਇਹਦਾ ਮੂਹਰਲਾ ਟਾਇਰ ਪਾਟਾ ਆ ਜੀ। ਟਾਇਰ ਪਾਟਣ ਨਾਲ ਭਾਜੀ ਉਹਦੇ ਵਿੱਚ ਵੱਜੀ ਪਿੱਲਰ ਦੇ, ਠੀਕ ਹੈ ਜੀ। ਇਹ ਗੱਡੀ ਦੀਆਂ ਚਾਰ ਪੰਜ ਬਾਜੀਆਂ ਪਈਆਂ ਜੀ, ਠੀਕ ਹੈ ਜੀ। ਮੁੜ ਕੇ ਫਿਰ ਅਸੀਂ ਮੌਕੇ 'ਤੇ ਆਣ ਕੇ ਜੀ ਗੱਡੀ ਸਿੱਧੀ ਕੀਤੀ, ਬੰਦਾ ਵਿੱਚ ਫਸਿਆ ਪਿਆ ਸੀਗਾ ਜੀ, ਠੀਕ ਹੈ ਜੀ। ਫਿਰ ਪਹਿਲਾਂ ਵਿੱਚ ਉਹ ਬਲੂਨ ਪਾੜੇ ਜੀ, ਬੰਦੇ ਨੂੰ ਸਾਹ ਨਹੀਂ ਸੀ ਆਉਂਦਾ। ਬਲੂਨ ਪਾੜਨ ਨਾਲ ਮੁੜ ਕੇ ਇੱਕ ਜੀ ਇੱਥੇ ਸਰਦਾਰ ਰੁਕ ਗਿਆ ਗਾਤਰੇ ਵਾਲਾ ਸਰ ਜੀ, ਬੈਲਟ ਲੱਗੀ ਪਈ ਸੀਗੀ ਭਾਜੀ। ਉਹ ਬੈਲਟ ਫਿਰ ਉਹ ਸਰਦਾਰ ਦੇ ਗਾਤਰੇ ਨਾਲ ਬੈਲਟ ਵੱਢ ਕੇ।
ਸ਼੍ਰੀ ਸਾਹਿਬ ਆਏ ਹੋਏ ਸੀ?
ਹਾਂਜੀ, ਸ੍ਰੀ ਸਾਹਿਬ ਸਰ, ਉਹਨਾਂ ਦੇ ਗਾਤਰੇ ਦੇ ਨਾਲ ਬੈਲਟ ਵੱਢ ਕੇ ਫਿਰ ਬੰਦਾ ਕੱਢਿਆ ਜੀ। ਫਿਰ ਗੱਡੀ ਸਿੱਧੀ ਕਰਕੇ ਜੀ ਗੰਭੀਰ ਭਾਈ ਤਿੰਨ ਕੁ ਬੰਦੇ ਸੀਗੇ।
ਕਿੰਨੇ ਬੰਦੇ ਸੀ ਗੱਡੀ ਦੇ ਵਿੱਚ? ਅੱਛਾ ਜੀ, ਤੇ ਮੌਕੇ ਤੇ ਕੱਚ ਲਗਾਏ ਉਹਨਾਂ ਨੂੰ?
ਹਾਂਜੀ। ਭਾਈ ਉਹਨਾਂ ਨੂੰ ਆਟੋ ਦੇ ਵਿੱਚ ਲੈ ਕੇ ਗਏ ਆ, ਗੱਡੀ ਕੋਈ ਨਹੀਂ ਆਈ ਜੀ।
ਅੱਛਾ ਜੀ।
ਠੀਕ ਹੈ ਜੀ। ਉਹਨੂੰ ਇੱਥੋਂ ਆਟੋ ਰੋਕੀ ਆ, ਆਟੋ ਦੇ ਵਿੱਚ ਬਹਾ ਕੇ ਭੇਜਿਆ ਜੀ।
ਕਿੰਨੀ ਕੁ ਦੇਰ ਹੋ ਗਈ ਹਾਦਸਾ ਹੋਏ?
ਹੋਏ ਨੇ ਹੋਏ ਗਿਆ ਜੀ ਇਹ ਵੀਹ ਕੁ ਪੱਚੀ ਮਿੰਟ।
ਓਕੇ।
ਹਾਂਜੀ।
ਉਹਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਗਾ ਜੀ, ਸੱਟਾਂ ਲੱਗੀਆਂ ਆ।
ਓਕੇ ਜੀ।
ਇੱਕ ਦੇ ਥੋੜ੍ਹੀਆਂ ਜਿਹੀਆਂ ਜ਼ਿਆਦੀਆਂ, ਇੱਕ ਦੇ ਹਲੇ ਠੀਕ ਆ ਜੀ, ਦੋ ਕੁ ਦੇ।
ਓਕੇ ਜੀ।
ਹਾਂਜੀ।
ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆਈ ਸੀ ਕੰਟਰੋਲ ਰੂਮ ਤੋਂ। ਅਸੀਂ ਉਸੇ ਵੇਲੇ ਤੁਰੰਤ ਇੱਥੇ ਪਹੁੰਚੇ ਹਾਂ, ਜਿਹੜਾ ਕਿ ਜਾਮ ਬਹੁਤ ਜ਼ਿਆਦਾ ਲੱਗਿਆ ਹੋਇਆ ਸੀ। ਅਸੀਂ ਆਪਣੀ ਗੱਡੀ ਦੇ ਨਾਲ ਜਿਹੜੀ ਬਲੈਰੋ ਗੱਡੀ ਦਾ ਐਕਸੀਡੈਂਟ ਹੋਇਆ ਸੀ, ਰੋਡ ਤੋਂ ਉਹਨੂੰ ਸਾਈਡ ਤੇ ਕਰਾਇਆ ਗਿਆ ਤੇ ਟ੍ਰੈਫਿਕ ਜਿਹੜਾ ਸੁਚਾਰੂ ਢੰਗ ਨਾਲ ਚਲਾਇਆ ਗਿਆ।
ਪਤਾ ਲੱਗਾ ਕੁਝ ਕਿੰਨੇ ਕੁ
ਹਜੇ ਉਹਦੇ ਬਾਰੇ ਸਾਨੂੰ ਨਹੀਂ ਪਤਾ, ਉਹਦੇ ਬਾਰੇ ਪਤਾ ਕਰ ਰਹੇ ਹਾਂ, ਉਹਦੇ ਬਾਰੇ ਪਤਾ ਕਰ ਰਹੇ ਹਾਂ ਜਾ ਕੇ।
ਠੀਕ ਹੈ। ਗੱਡੀ ਟੈਂਪਰੇਰੀ ਨੰਬਰ?
ਗੱਡੀ ਟੈਂਪਰੇਰੀ ਨੰਬਰ ਹੈ ਜੀ, ਬਲੈਰੋ ਗੱਡੀ।
ਮੇਰਾ ਨਾਮ ਭਾਈ ਨੀਰਜ ਹੈ।
ਭਾਜੀ, ਆ ਕਾਰ ਐਕਸੀਡੈਂਟ ਹੋ ਗਿਆ ਨੈਸ਼ਨਲ ਹਾਈਵੇ ਤੇ, ਕੀ ਸਾਰਾ ਮਾਮਲਾ ਤੁਹਾਡੇ ਸਾਹਮਣੇ ਹੋਇਆ?
ਭਾਈ ਅਸੀਂ ਆਉਂਦੇ ਸੀਗੇ ਇੱਧਰੋਂ ਮਈਆ ਸਰਕਾਰ ਵੱਲੋਂ, ਠੀਕ ਹੈ ਜੀ। ਨਾ ਕੁਛ ਅੱਗੇ ਸੀਗਾ, ਨਾ ਪਿੱਛੇ ਸੀਗਾ ਜੀ ਕੁਛ, ਠੀਕ ਹੈ। ਇਹਦਾ ਮੂਹਰਲਾ ਟਾਇਰ ਪਾਟਾ ਆ ਜੀ। ਟਾਇਰ ਪਾਟਣ ਨਾਲ ਭਾਜੀ ਉਹਦੇ ਵਿੱਚ ਵੱਜੀ ਪਿੱਲਰ ਦੇ, ਠੀਕ ਹੈ ਜੀ। ਇਹ ਗੱਡੀ ਦੀਆਂ ਚਾਰ ਪੰਜ ਬਾਜੀਆਂ ਪਈਆਂ ਜੀ, ਠੀਕ ਹੈ ਜੀ। ਮੁੜ ਕੇ ਫਿਰ ਅਸੀਂ ਮੌਕੇ 'ਤੇ ਆਣ ਕੇ ਜੀ ਗੱਡੀ ਸਿੱਧੀ ਕੀਤੀ, ਬੰਦਾ ਵਿੱਚ ਫਸਿਆ ਪਿਆ ਸੀਗਾ ਜੀ, ਠੀਕ ਹੈ ਜੀ। ਫਿਰ ਪਹਿਲਾਂ ਵਿੱਚ ਉਹ ਬਲੂਨ ਪਾੜੇ ਜੀ, ਬੰਦੇ ਨੂੰ ਸਾਹ ਨਹੀਂ ਸੀ ਆਉਂਦਾ। ਬਲੂਨ ਪਾੜਨ ਨਾਲ ਮੁੜ ਕੇ ਇੱਕ ਜੀ ਇੱਥੇ ਸਰਦਾਰ ਰੁਕ ਗਿਆ ਗਾਤਰੇ ਵਾਲਾ ਸਰ ਜੀ, ਬੈਲਟ ਲੱਗੀ ਪਈ ਸੀਗੀ ਭਾਜੀ। ਉਹ ਬੈਲਟ ਫਿਰ ਉਹ ਸਰਦਾਰ ਦੇ ਗਾਤਰੇ ਨਾਲ ਬੈਲਟ ਵੱਢ ਕੇ।
ਸ਼੍ਰੀ ਸਾਹਿਬ ਆਏ ਹੋਏ ਸੀ?
ਹਾਂਜੀ, ਸ੍ਰੀ ਸਾਹਿਬ ਸਰ, ਉਹਨਾਂ ਦੇ ਗਾਤਰੇ ਦੇ ਨਾਲ ਬੈਲਟ ਵੱਢ ਕੇ ਫਿਰ ਬੰਦਾ ਕੱਢਿਆ ਜੀ। ਫਿਰ ਗੱਡੀ ਸਿੱਧੀ ਕਰਕੇ ਜੀ ਗੰਭੀਰ।
ਕਿੰਨੇ ਬੰਦੇ ਸੀ ਗੱਡੀ ਦੇ ਵਿੱਚ?
ਭਾਈ ਤਿੰਨ ਕੁ ਬੰਦੇ ਸੀਗੇ।
ਅੱਛਾ ਜੀ, ਤੇ ਮੌਕੇ ਤੇ ਕੱਚ ਲਗਾਏ ਉਹਨਾਂ ਨੂੰ?
ਹਾਂਜੀ। ਭਾਈ ਉਹਨਾਂ ਨੂੰ ਆਟੋ ਦੇ ਵਿੱਚ ਲੈ ਕੇ ਗਏ ਆ, ਗੱਡੀ ਕੋਈ ਨਹੀਂ ਆਈ ਜੀ।
ਅੱਛਾ ਜੀ।
ਠੀਕ ਹੈ ਜੀ। ਉਹਨੂੰ ਇੱਥੋਂ ਆਟੋ ਰੋਕੀ ਆ, ਆਟੋ ਦੇ ਵਿੱਚ ਬਹਾ ਕੇ ਭੇਜਿਆ ਜੀ।
ਕਿੰਨੀ ਕੁ ਦੇਰ ਹੋ ਗਈ ਹਾਦਸਾ ਹੋਏ?
ਹੋਏ ਨੇ ਹੋਏ ਗਿਆ ਜੀ ਇਹ ਵੀਹ ਕੁ ਪੱਚੀ ਮਿੰਟ।
ਓਕੇ।
ਹਾਂਜੀ।
ਉਹਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਗਾ ਜੀ, ਸੱਟਾਂ ਲੱਗੀਆਂ ਆ।
ਓਕੇ ਜੀ।
ਇੱਕ ਦੇ ਥੋੜ੍ਹੀਆਂ ਜਿਹੀਆਂ ਜ਼ਿਆਦੀਆਂ, ਇੱਕ ਦੇ ਹਲੇ ਠੀਕ ਆ ਜੀ, ਦੋ ਕੁ ਦੇ।
ਓਕੇ ਜੀ।
ਹਾਂਜੀ।
ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆਈ ਸੀ ਕੰਟਰੋਲ ਰੂਮ ਤੋਂ। ਅਸੀਂ ਉਸੇ ਵੇਲੇ ਤੁਰੰਤ ਇੱਥੇ ਪਹੁੰਚੇ ਹਾਂ, ਜਿਹੜਾ ਕਿ ਜਾਮ ਬਹੁਤ ਜ਼ਿਆਦਾ ਲੱਗਿਆ ਹੋਇਆ ਸੀ। ਅਸੀਂ ਆਪਣੀ ਗੱਡੀ ਦੇ ਨਾਲ ਜਿਹੜੀ ਬਲੈਰੋ ਗੱਡੀ ਦਾ ਐਕਸੀਡੈਂਟ ਹੋਇਆ ਸੀ, ਰੋਡ ਤੋਂ ਉਹਨੂੰ ਸਾਈਡ ਤੇ ਕਰਾਇਆ ਗਿਆ ਤੇ ਟ੍ਰੈਫਿਕ ਜਿਹੜਾ ਸੁਚਾਰੂ ਢੰਗ ਨਾਲ ਚਲਾਇਆ ਗਿਆ।
ਪਤਾ ਲੱਗਾ ਕੁਝ ਕਿੰਨੇ ਕੁ
ਹਜੇ ਉਹਦੇ ਬਾਰੇ ਸਾਨੂੰ ਨਹੀਂ ਪਤਾ, ਉਹਦੇ ਬਾਰੇ ਪਤਾ ਕਰ ਰਹੇ ਹਾਂ, ਉਹਦੇ ਬਾਰੇ ਪਤਾ ਕਰ ਰਹੇ ਹਾਂ ਜਾ ਕੇ।
ਠੀਕ ਹੈ। ਗੱਡੀ ਟੈਂਪਰੇਰੀ ਨੰਬਰ?
ਗੱਡੀ ਟੈਂਪਰੇਰੀ ਨੰਬਰ ਹੈ ਜੀ, ਬਲੈਰੋ ਗੱਡੀ।